ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਹੜੇ ਆਪਾਂ ਪੱਤੇ ਦੇਖ ਰਹੇ ਹਾਂ, ਆਹ ਗਲੋ ਹੈ। ਇਹ ਗਲੋ ਹੈ ਚੀਜ਼, ਆਪਾਂ ਤੁਹਾਨੂੰ ਇਹ ਗਲੋ ਕਿੰਨੇ ਰੋਗਾਂ ਵਾਸਤੇ ਚੰਗੇ ਅੱਜ ਸਾਰਾ ਦੱਸਣਾ ਹੈਗਾ। ਤੇ ਕਿੰਨੇ ਵੀ ਰੋਗ ਹੋਣ, ਬਹੁਤ ਸਾਰੇ ਰੋਗਾਂ ਨੂੰ ਚੰਗਾ ਇਹ। ਕਿੰਨਾ ਵੀ ਜ਼ਿਆਦਾ ਟਾਈਫਾਇਡ ਹੋਵੇ, ਇਹ ਗਲੋ ਦੀ ਇੰਨੀ ਕੁ ਮੋਟੀ ਡਾਹਣੀ ਲੈ ਲੇ, ਅੰਗੂਠੇ ਜਿੰਨੀ ਮੋਟੀ, ਛੇ ਸੱਤ ਇੰਚ ਲੰਬੀ ਡਾਹਣੀ ਲੈ ਜੇ। ਇਹ ਡਾਹਣੀ ਨੂੰ ਥੋੜ੍ਹਾ ਜਿਹਾ ਕੁੱਟ ਲੇ ਕੁੰਡੇ 'ਚ ਪਾ ਕੇ, ਕੁੱਟ ਕੇ ਤੇ ਕਿੱਲੋ ਕੁ ਪਾਣੀ ਪਾ ਲੇ, ਵਿੱਚ ਦੋ ਕੁ ਪੱਤੇ ਆ ਪੱਤੇ ਪਾ ਲੇ ਦੋ ਕੁ ਗਲੋ ਦੇ, ਦੋ ਕੁ ਪੱਤੇ ਪਾ ਕੇ ਉਹਨੂੰ ਚੰਗੀ ਤਰ੍ਹਾਂ ਉਬਾਲ ਲੇ। ਜਦੋਂ ਕਿੱਲੋ ਪਾਣੀ 'ਚੋਂ ਅੱਧੀ ਕਿੱਲੋ ਪਾਣੀ ਰਹਿ ਗਿਆ, ਇਹਨੂੰ ਛਾਣ ਕੇ ਦੋ ਟਾਈਮ ਪੀਣਾ ਇਹ ਪਾਣੀ ਪਾਈਆ ਪਾਈਆ। ਪ੍ਰਸ਼ਾਦਾ ਛਕਣ ਤੋਂ, ਰੋਟੀ ਤੋਂ ਪਹਿਲਾਂ ਪੀਣਾ ਹੈ ਤਾਂ ਕਿ ਪੂਰਾ ਅਸਰ ਕਰੇ ਇਹ। ਰੋਟੀ ਤੋਂ ਪਹਿਲਾਂ ਪੀਣਾ ਇਹ ਪਾਣੀ। ਇਹ ਤੁਹਾਨੂੰ ਰੋਗ ਦੱਸਦੇ ਆਂ ਜਿਨ੍ਹਾਂ ਦਾ ਅਸੀਂ ਆਪ ਪ੍ਰੈਕਟੀਕਲ ਕਰਿਆ। ਕਿੰਨੀ ਵੀ ਖੰਘ ਹੋਵੇ, ਜ਼ੁਕਾਮ ਹੋਵੇ ਤੇ ਭਾਵੇਂ ਮਲੇਰੀਆ ਬੁਖਾਰ ਹੋਵੇ, ਚਾਹੇ ਟਾਈਫਾਇਡ, ਚਾਹੇ ਉਹ ਬੁਖਾਰ ਹੋਵੇ, ਚਾਹੇ ਪੇਟ ਦੀ ਇਨਫੈਕਸ਼ਨ ਹੋਵੇ, ਇਹ ਬਹੁਤ ਸਾਰੇ ਰੋਗਾਂ ਨੂੰ ਚੰਗਾ ਹੈ। ਤੇ ਗੁਰੂ ਪਿਆਰਿਓ, ਕੋਈ ਪੇਟ ਦੀ ਇਹਦੇ ਨਾਲ ਇਨਫੈਕਸ਼ਨ ਨਹੀਂ ਰਹਿੰਦੀ ਗਲੋ ਦੇ ਨਾਲ। ਤੇ ਇਹਦੇ ਨਾਲ ਸੈੱਲ ਪੂਰੇ ਹੋ ਜਾਂਦੇ ਜੇ ਸੈੱਲ ਘੱਟ ਹੋਣ। ਇਹ ਰੋਗਾਂ ਵਾਸਤੇ ਇਹ ਬਹੁਤ ਚੰਗਾ ਹੈ। ਇਹ ਸ਼ੂਗਰ ਵਾਲੇ ਮਰੀਜ਼ਾਂ ਲਈ ਵੀ ਚੰਗਾ ਹੈ। ਜਿਨ੍ਹਾਂ ਦਾ ਅਸੀਂ ਆਪ ਰੋਗ ਹਟਾਏ, ਅਸੀਂ ਉਹੀ ਉਹੀ ਦੱਸਦੇ ਹੁੰਦੇ ਹਾਂ। ਇਹ ਪੀਣ ਦੇ ਨਾਲ ਆਪਣਾ ਜੇ ਭੁੱਖ ਵੀ ਨਹੀਂ ਲੱਗਦੀ, ਕੋਈ ਵੀ ਪੇਟ ਦੀ ਪ੍ਰੋਬਲਮ ਹੈ, ਹਰੇਕ ਪੇਟ ਦੀ ਪ੍ਰੋਬਲਮ ਠੀਕ ਹੋਣੀ ਇਹਦੇ ਨਾਲ, ਕਿਉਂ ਪੇਟ ਦੀ ਇਨਫੈਕਸ਼ਨ ਵਾਸਤੇ ਬਹੁਤ ਜ਼ਿਆਦਾ ਇਹ ਨੰਬਰ ਵਨ ਹੈ। ਇਸ ਕਰਕੇ ਗੁਰੂ ਪਿਆਰਿਓ ਨੇ ਸਿਮਰਨ ਕਰਕੇ ਪੀਣਾ ਕਿਹੜੇ ਤਰੀਕੇ ਨਾਲ? ਵਾਹਿਗੁਰੂ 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 ਵਾਹਿਗੁਰੂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।